ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣੀਆਂ ਸਾਰੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਤੇ ਆਰਡਰ ਆ ਰਹੇ ਨੇ ਆਪਾਂ ਨੂੰ ਵਧੀਆ, ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਬਿਜ਼ੀ ਆ, ਵਿਹਲੇ ਨਹੀਂ ਹੈਗੇ। ਆਪਾਂ ਤੁਹਾਨੂੰ ਪ੍ਰਿੰਟਡ ਸੂਟ ਦਿਖਾਉਣੇ ਆ ਜਿਨ੍ਹਾਂ ਦਾ ਕਿ ਆਫਰ ਸੀ। ਇਹਨਾਂ ਦੇ ਡਾਰਕ ਕਲਰਾਂ ਦਾ ਆਪਾਂ ਪਹਿਲਾਂ ਤੁਹਾਨੂੰ ਦਿੱਤਾ ਸੀਗਾ ਤਿੰਨ ਸੌ ਨੱਬੇ ਰੁਪਏ ਦੇ ਵਿੱਚ, ਪਰ ਇਹ ਜਿਹੜੇ ਲਾਈਟ ਕਲਰ ਤੁਸੀਂ ਹੁਣ ਦੇਖ ਰਹੇ ਹੋਗੇ, ਇਹ ਵਾਲੇ ਸਾਰੇ, ਹੋਰ ਨਹੀਂ ਕੋਈ, ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਸਿਰਫ ਉਹ। ਤੇ ਇਹ ਵਾਲੇ ਸੂਟ ਆਪਾਂ ਤੁਹਾਨੂੰ ਸਿਰਫ ਸੱਤ ਸੌ ਰੁਪਏ ਦੇ ਵਿੱਚ ਦੋ ਲਾ ਕੇ ਦੇ ਦਾਂਗੇ ਜੀ, ਸੱਤ ਸੌ ਰੁਪਏ ਦੇ ਵਿੱਚ ਦੋ। ਜੇ ਇੱਕ ਸੂਟ ਲੈਣਾ ਤਾਂ ਉਹੀ ਤਿੰਨ ਸੌ ਨੱਬੇ ਰੁਪਏ ਦਾ, ਦੋ ਸੂਟ ਤੁਸੀਂ ਖਰੀਦਦੇ ਹੋ ਤਾਂ ਸੱਤ ਸੌ ਰੁਪਏ ਦੇ ਪੈਣਗੇ ਜੀ। ਕੱਲਾ ਕੱਲਾ ਪ੍ਰਿੰਟ ਦਿਖਾਉਣੇ ਆ, ਜਿਨ੍ਹਾਂ ਨੂੰ ਜਿਹੜਾ ਪ੍ਰਿੰਟ ਪਸੰਦ ਹੋਵੇ ਤਾਂ ਫਟਾਫਟ ਫੋਨ ਚੱਕ ਕੇ ਆਰਡਰ ਆ ਜਿਹੜਾ ਆਪਣਾ ਉਹ ਤੁਸੀਂ ਕਰ ਸਕਦੇ ਹੋ ਜੀ। ਲਓ ਜੀ, ਫਿਰ ਪ੍ਰਿੰਟ ਦੇਖੋ, ਕੱਲਾ ਕੱਲਾ ਪ੍ਰਿੰਟ ਆ ਜਿਹੜਾ ਉਹ ਦਿਖਾਉਣੇ ਆ, ਕੋਈ ਇਹ ਤੇ ਬੁਰ ਦੀ ਸ਼ਿਕਾਇਤ ਨਹੀਂ ਆਉਂਦੀ। ਆਹ ਦੇਖੋ ਜੀ, ਇਹਦੀ ਸ਼ਿਪਿੰਗ ਤੁਹਾਡੀ ਹੋਵੇਗੀ ਜੀ। ਆ ਲਓ ਜੀ, ਨਵੇਂ ਡਿਜ਼ਾਈਨ ਨੇ ਅਲਪਾਈਨ ਦੇ। ਛੇ ਸਾਢੇ ਛੇ ਸੌ, ਪੰਜ ਸੌ ਤੋਂ ਘੱਟ ਤਾਂ ਇਹ ਵਿਕਦਾ ਹੀ ਨਹੀਂਗਾ ਜੀ। ਸੱਤ ਸੌ ਦੇ ਦੋ ਜਿਹੜੇ ਆਪਾਂ ਤੁਹਾਨੂੰ ਸੂਟ ਆ ਇਹ ਦੇ ਦਾਂਗੇ ਜੀ। ਰੇਟ ਵੀ ਮਿੱਠਾ ਹੈਗਾ ਜੀ ਤੇ ਇੱਕ ਆਫਰ ਵੀ ਆ। ਜੇਕਰ ਤੁਸੀਂ ਹੁਣ, ਪਹਿਲਾਂ ਨਹੀਂ, ਹੁਣ ਸਰਦੀਆਂ ਵਾਲਾ ਸਟਾਕ ਆ ਜਿਹੜਾ ਕਲੀਅਰ ਕਰਨ ਦੇ ਵਿੱਚ ਆਪਣੀ ਮਦਦ ਕਰਦੇ ਹੋ ਤੁਸੀਂ, ਤਾਂ ਤੁਹਾਡਾ ਉਸ ਲੱਕੀ ਡਰਾ ਦੇ ਵਿੱਚ ਨਾਮ ਪਾਇਆ ਜਾਵੇਗਾ ਜੀ। ਲਓ ਜੀ, ਨੇੜੇ ਤੋਂ ਕਰਕੇ ਡਿਜ਼ਾਈਨ ਨੇ ਜਿਹੜੇ ਉਹ ਦਿਖਾ ਦਿਓ। ਆ ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਆਪਾਂ ਸਾਢੇ ਤਿੰਨ ਸੌ ਚ ਹੀ ਦੇ ਦਾਂਗੇ, ਮਤਲਬ ਕਿ ਸੱਤ ਸੌ ਦੇ ਦੋ ਬਣ ਜਾਣਗੇ ਜੀ। ਹਲੋ, ਸੱਤ ਸੌ ਦੇ ਦੋ ਸੂਟ ਤੁਸੀਂ ਆਰਡਰ ਜਿਹੜੇ ਆਪਾਂ ਨੂੰ ਕਰ ਸਕਦੇ ਹੋ ਜੀ। ਸਾਰੇ ਦੇ ਸਾਰੇ ਪ੍ਰਿੰਟ ਨੇ ਜਿਹੜੇ ਬਹੁਤ ਵਧੀਆ ਨੇ। ਕੱਲਾ ਕੱਲਾ ਪ੍ਰਿੰਟ ਆਰਾਮ ਨਾਲ ਦੇਖਿਓ, ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਕਮੈਂਟ ਵੀ ਕਰ ਸਕਦੇ ਹੋ ਤੁਸੀਂ ਸੋਹਣੇ ਸੋਹਣੇ। ਜਿਹੜੀਆਂ ਭੈਣਾਂ ਨੂੰ ਕਮੈਂਟ ਕਰਨੇ ਆਉਂਦੇ ਆ ਤਾਂ ਪਲੀਜ਼ ਸੋਹਣੇ ਸੋਹਣੇ ਕਮੈਂਟ ਆ ਜਿਹੜੇ ਉਹ ਕਰਿਆ ਕਰੋ। ਇਹਦੇ ਵਿੱਚ ਵਰਕ ਆ ਜੀ, ਜਿਵੇਂ ਆਪਾਂ ਬੇਬਿਆਂ ਵਾਸਤੇ ਸੂਟ ਦੇਣਾ ਹੁੰਦਾ, ਬਰੀਕ ਬੂਟੀ ਦਾ ਵਰਕ ਹੈ। ਇਹ ਵੀ ਸੱਤ ਸੌ ਦਾ ਦੋ ਦੇ ਦਾਂਗੇ ਜੀ।
ਲਓ ਜੀ,
ਚਲ ਕੋਈ ਨਾ, ਮਾੜਾ ਮੋਟਾ ਇਹ ਵੀ ਆ।
ਆ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵੀ।
ਉਹਦੇ ਨਾਲ ਤਾਂ ਕੀ ਹੁੰਦਾ? ਇਹ ਟੋਟੇ ਆ ਇਹ।
ਆ ਲਓ ਜੀ,
ਟੋਟੇ ਨਹੀਂ ਲੋਟ ਆਉਣੇ, ਕਮੀਜ਼ ਤੇ ਲਾਉਣਾ ਵਾ।
ਸੱਤ ਸੌ ਦੇ ਦੋ, ਸੱਤ ਸੌ ਵਾਲਾ ਪੀਸ ਸੀਗਾ ਜੀ, ਆਹ ਸਿੰਗਲ ਬਚਿਆ। ਆ ਲਓ ਜੀ, ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਗਾ।
ਇਹ ਵੀ ਟੋਕ ਆ।
ਸਾਰਾ ਪ੍ਰਿੰਟ ਦਿਖਾ ਦਿਆ ਕਰ ਕਮਲ। ਲਓ ਜੀ, ਇਹ ਤੁਸੀਂ ਪ੍ਰਿੰਟ ਦੇਖ ਸਕਦੇ ਹੋ।
ਇਹ ਤਾਂ ਸਾਰੇ ਖਰਾਬ ਆ।
ਇੱਕ ਇਹ ਸੂਟ ਦਾ ਆਫਰ ਹੈ ਜੀ, ਸੱਤ ਅੱਠ ਸੌ ਦਾ ਸੂਟ ਸੀਗਾ ਜੀ, ਵਧੀਆ ਕੱਪੜੇ ਤੇ ਸੋਹਣੀ ਬਰੀਕ ਬੂਟੀ ਦੇ ਵਿੱਚ ਵਰਕ ਹੋਇਆ ਹੋਇਆ। ਸਿਰਫ ਆਪਣੇ ਕੋਲ ਇੱਕ ਸੂਟ ਬਚਿਆ, ਚਾਰ ਸੌ ਦਾ ਹੀ ਸੂਟ ਦੇ ਦਾਂਗੇ ਜੀ ਤੁਹਾਨੂੰ ਲਾ ਕੇ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।